ਸਤਿ ਸ਼੍ਰੀ ਅਕਾਲ ਜੀ। ਵੀਡੀਓ ਜਿਹੜੀ ਬਣ ਰਹੀ ਹੈ, ਉਹ ਬਣ ਰਹੀ ਹੈ ਰੋਜ਼ ਮੇਰੀ। ਰੋਜ਼ ਮੇਰੀ ਇਹ ਇੱਕ ਮਹਿੰਦੀ ਦਾ ਕੰਮ ਕਰਦੀ ਹੈ, ਠੰਡੀ ਜਗ੍ਹਾ ਤੇ ਹੁੰਦੀ ਹੈ। ਇੰਨਾ ਹੀ ਨਹੀਂ, ਇਹ ਖੁਸ਼ਬੂਦਾਰ ਹੁੰਦੀ ਹੈ। ਸਬਜ਼ੀ ਨੂੰ ਸਵਾਦ ਬਣਾਉਣ ਵਾਸਤੇ ਉਹਦੇ ਵਿੱਚ ਵੀ ਵਰਤੀ ਜਾਂਦੀ ਹੈ। ਬਾਕੀ ਇਸ ਤੋਂ ਇਲਾਵਾ ਵਾਲ ਲੰਬੇ ਘਣੇ ਝੜਦੇ ਆ ਜਾਂ ਗੰਜਾਪਨ ਹੈ, ਤਾਂ ਰੋਜ਼ ਮਹਿੰਦੀ ਜਿਹੜੀ ਹੈ ਉਸ ਦਾ ਇਸਤੇਮਾਲ ਲਗਾ ਕੇ ਕਰਨਾ ਸ਼ੁਰੂ ਕਰ ਦਿਓ, ਤੁਹਾਡਾ ਮਸਲਾ ਜਿਹੜਾ ਹੱਲ ਹੋ ਜਾਏਗਾ। ਬਾਕੀ ਸਕਿਨ ਦੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਇਸ ਦਾ ਇਸਤੇਮਾਲ ਕਰੋ। ਬਾਕੀ ਬਰੇਨ ਵਾਸਤੇ, ਬਾਡੀ ਵਾਸਤੇ ਤੇ ਬਿਊਟੀ ਵਾਸਤੇ ਇਹ ਮਸ਼ਹੂਰ ਹੈ। ਬਾਕੀ ਇਸ ਤੋਂ ਇਲਾਵਾ ਅਗਰ ਜੇ ਤੁਹਾਡੇ ਛਾਈਆਂ ਫਿੰਸੀਆਂ ਨੇ ਚਿਹਰੇ ਤੇ, ਤੁਸੀਂ ਇਸ ਦੀ ਲੇਪ ਕਰੋ, ਠੀਕ ਹੋ ਜਾਏਗਾ, ਕਿਉਂਕਿ ਇਹ ਠੰਡੀ ਹੁੰਦੀ ਹੈ। ਬਾਕੀ ਇਹਦੀ ਚਾਹ ਜਿਹੜੀ ਹੈ, ਉਹਦੀ ਚਾਹ ਵੀ ਪੱਤੀਆਂ ਦੀ ਪੀਤੀ ਜਾ ਸਕਦੀ ਹੈ। ਬਾਕੀ ਜੇਕਰ ਤੁਹਾਨੂੰ ਅਸਥਮੇ ਦੀ ਪ੍ਰੋਬਲਮ ਹੈ, ਨੀਂਦ ਨਹੀਂ ਆਉਂਦੀ, ਤਾਂ ਤੁਸੀਂ ਨੱਕ ਵਿੱਚ ਇਹਦੀਆਂ ਦੋ ਦੋ ਬੂੰਦਾਂ ਪਾਓ ਤੇਲ ਦੀਆਂ, ਤੁਹਾਡਾ ਜਿਹੜਾ ਸੌਣ ਦਾ ਮਸਲਾ ਤੇ ਅਸਥਮੇ ਦਾ ਮਸਲਾ ਉਹ ਠੀਕ ਹੋ ਜਾਏਗਾ। ਸ਼ੂਗਰ ਵਾਲੇ ਮਰੀਜ਼ਾਂ ਲਈ ਬਹੁਤ ਵਧੀਆ ਹੈ। ਇਹਨਾਂ ਨੂੰ ਇਸ ਦਾ ਇਸਤੇਮਾਲ ਪਾਊਡਰ ਬਣਾ ਕੇ ਕਰਨਾ ਚਾਹੀਦਾ ਹੈ। ਅਗਰ ਦਿਮਾਗ ਦੇ ਸੈੱਲ ਛੇਤੀ ਐਕਟਿਵ ਨਹੀਂ ਹੁੰਦੇ ਤਾਂ ਇਸ ਨੂੰ ਲੈਣਾ ਸ਼ੁਰੂ ਕਰ ਦਿਓ। ਦਿਮਾਗ ਦੇ ਸੈੱਲ ਜਿਹੜੇ ਨੇ ਉਹ ਤੇਜ਼ੀ ਨਾਲ ਵਧਾਉਂਦੀ ਹੈ ਤੇ ਐਕਟਿਵ ਹੁੰਦੇ ਨੇ। ਦਿਲ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ। ਇੰਨਾ ਹੀ ਨਹੀਂ, ਜਿਨ੍ਹਾਂ ਦੇ ਸੂਜਨ ਪਈ ਹੋਈ ਹੈ, ਗਿੱਟੇ ਸੁੱਜ ਜਾਂਦੇ ਹਨ, ਪੈਰ ਸੁੱਜ ਜਾਂਦੇ ਹਨ, ਹੋਰ ਵੀ ਜਗ੍ਹਾ ਅਗਰ ਸੁੱਜ ਜਾਂਦੀ ਹੈ ਤਾਂ ਤੁਸੀਂ ਇਸ ਦਾ ਇਸਤੇਮਾਲ ਕਰੋ। ਅੱਖਾਂ ਦੀ ਹਰ ਸਮੱਸਿਆ ਦਾ ਹੱਲ ਰੋਜ਼ ਮੇਰੀ ਵਿੱਚ ਹੈ। ਬਾਕੀ ਇੰਨਾ ਹੀ ਨਹੀਂ, ਰੋਜ਼ ਮੇਰੀ ਜਿਹੜੀ ਹੈ ਮਾਈਗ੍ਰੇਨ ਵਾਸਤੇ ਬਹੁਤ ਵਧੀਆ ਦਵਾਈ ਹੈ। ਨੱਕ ਦੇ ਵਿੱਚ ਤੁਸੀਂ ਇਸ ਦਾ ਤੇਲ ਜਿਹੜਾ ਉਹ ਪਾਓ, ਬਾਕੀ ਦੋ ਬੂੰਦਾਂ ਮੱਥੇ ਤੇ ਵੀ ਮਲੋ, ਤੁਹਾਨੂੰ ਮਾਈਗ੍ਰੇਨ ਦੀ ਪ੍ਰੋਬਲਮ ਜਿਹੜੀ ਆ ਉਹ ਵੀ ਦੂਰ ਹੋ ਜਾਏਗੀ। ਬਾਕੀ ਜਿਨ੍ਹਾਂ ਦਾ ਦਿਲ ਆਮ ਤੌਰ ਤੇ ਜ਼ਿਆਦਾ ਧੜਕਦਾ ਹੈ, ਇਹਦਾ ਸੇਵਨ ਕਰਨਾ ਚਾਹੀਦਾ ਹੈ।
ਬਾਕੀ ਇਸ ਤੋਂ ਇਲਾਵਾ ਜੇ ਤੁਸੀਂ ਵਾਲ ਲੰਬੇ ਕਰਨੇ ਆ ਤਾਂ ਤੁਸੀਂ ਇਹਦੇ 'ਚ ਬਦਾਮਾਂ ਦਾ ਤੇਲ, ਨਾਰੀਅਲ ਦਾ ਤੇਲ ਤੇ ਰੋਜ਼ ਮੇਰੀ ਜਿਹੜੀ ਆ ਉਹਦੇ ਵਿੱਚ ਇਹਦਾ ਪਾਊਡਰ ਜਿਹੜਾ ਉਸ ਨੂੰ ਗੈਸ 'ਤੇ ਭੁੰਨ ਕੇ ਸਾਰਾ ਤੇਲ ਮਿਕਸ ਕਰਕੇ ਤੁਸੀਂ ਬਣਾਓ, ਤੁਹਾਡਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਬਾਕੀ ਬ੍ਰੇਨ ਵਾਸਤੇ ਬਹੁਤ ਹੀ ਵਧੀਆ ਹੈ, ਕਿਉਂਕਿ ਇਹ ਠੰਡੀ ਹੁੰਦੀ ਹੈ ਤੇ ਬ੍ਰੇਨ ਵਾਸਤੇ ਬਹੁਤ ਵਧੀਆ ਹੈ। ਸਰੀਰ ਨੂੰ ਸੁੰਦਰ ਬਣਾਉਣ ਵਾਸਤੇ ਬਹੁਤ ਵਧੀਆ ਦਵਾਈ ਹੈ ਇਹ। ਬਾਕੀ ਇੰਨਾ ਹੀ ਨਹੀਂ, ਤੁਹਾਡੀ ਬਾਡੀ ਵਾਸਤੇ ਬਹੁਤ ਵਧੀਆ ਚੀਜ਼ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।